ਉਹਨਾਂ ਨੇ ਉਧਰੋਂ
ਸਾਰੇ। ਸਰ, ਕੀ ਕਹਿਣਾ ਚਾਹੁੰਦੇ, ਪਾਣੀ ਜਿਹੜਾ ਦੁਬਾਰਾ ਫੇਰ ਵਧ ਗਿਆ?
ਇਹ ਪਾਣੀ ਵੀਰ ਜੀ ਵੇਖੋ, ਇਹ ਸਾਡਾ ਜਿਹੜਾ ਕਪੂਰਥਲਾ ਹਲਕਾ ਨਾ, ਸਾਨੂੰ ਹਰ ਵਾਰੀ ਮਾਰ, ਸਾਲ ਤੇ ਇੱਕ ਸਾਲ ਲੰਘਦਾ, ਦੂਜੇ ਸਾਲ ਸਾਨੂੰ ਮਾਰ ਪੈ ਜਾਂਦੀ ਹੈ। ਤੇ ਇਹ ਜੀ ਸਾਰਾ ਪ੍ਰਸ਼ਾਸਨ ਦਾ ਵਾ, ਜੋ ਸਾਡੇ ਦਰਿਆਵਾਂ ਦੇ ਵਹਿਲ ਨੇ, ਕੋਈ ਸਫਾਈ ਨਹੀਂ ਹੋ ਰਹੀ ਅੱਗੇ। ਸਭ ਇੱਕ ਵਹਿਲ ਚੱਲ ਰਿਹਾ ਛੋਟਾ ਜਿਹਾ, ਬਾਕੀ ਸਭ ਬੰਦ ਨੇ ਤੇ ਪਿੱਛੇ ਡਾਕ ਲੱਗ ਜਾਂਦੀ, ਪਾਣੀ ਸਾਰਾ ਐਂ ਨੂੰ ਆ ਜਾਂਦਾ। ਤੇ ਕੁਛ ਏਅਰਪੋਰਟਾਂ ਬਣ ਗਈਆਂ ਨੇ, ਰਾਧਾ ਸੁਆਮੀ ਦਰਿਆ ਦੇ ਵਿੱਚ ਬਣ ਗਈਆਂ ਵਾ। ਰਾਧਾ ਸੁਆਮੀ ਉਧਰ ਸਾਰਾ ਬੋਰਾ ਲੱਗ ਕੇ ਰਾਹ ਪਾਣੀ ਸਾਰਾ ਡਾਕ ਲੱਗ ਕੇ ਐਂ ਨੂੰ ਆ ਰਿਹਾ ਵਾ, ਉਧਰ ਸਾਰਾ ਦਰਿਆ ਪੂਰਿਆ ਜਾ ਰਿਹਾ ਵਾ। ਤੁਸੀਂ ਇਹ ਪਾਣੀ ਲੱਥੂਗਾ, ਤੁਸੀਂ ਲਾਈਵ ਜਾ ਕੇ ਮੌਕਾ ਦੇਖ ਸਕਦੇ ਹੋ ਵੀ ਕੀ ਉੱਥੇ ਤਬਾਹੀ ਮਚਣ ਡਈ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ, ਗੱਲ ਕਰੀਏ?
ਇਹ ਤੇ ਵੇਖੋ ਜੀ, 400-500 ਕਿੱਲਾ ਤੇ ਪੰਚਾਇਤ ਦਾ ਹੀ ਇਹਦੀ। ਬਾਕੀ ਆ ਜ਼ਿਮੀਂਦਾਰ ਜਿਹੜੇ ਵਿਚਾਰੇ ਹਰ ਸਾਲ ਮਾਰੇ ਜਾਂਦੇ ਆ, ਜਿਹੜੇ ਨੀਵੇਂ ਥਾਂ ਵਾਲੇ ਆ, ਇਹਨਾਂ ਵਿਚਾਰਿਆਂ ਦਾ ਇਹੋ ਹੀ ਰੋਜੀ ਰੋਟੀ, ਇਹਨਾਂ ਦੇ ਚੁੱਲ੍ਹਿਆਂ ਨੂੰ ਅੱਗ ਬੁਝ ਜਾਂਦੀ। ਸਾਡੇ ਅਸੀਂ ਤੇ ਨਾ ਕੋਈ ਸੈਂਟਰ ਸਰਕਾਰ ਸੁਣਦੀ ਸਾਡੀ, ਕਦੀ ਸਾਨੂੰ ਦਿੱਲੀ ਸੱਦ ਲਈ ਨੇ, ਕਦੀ ਕਿਤੇ ਸੱਦ ਲਈ ਨੇ। ਸਾਡਾ ਤੇ ਇਹਨਾਂ ਨੇ ਜੀਣਾ ਹਰਾਮ ਕਰਤਾ ਜੀ, ਜਿਹੜੀਆਂ ਹੁਣ ਸਰਕਾਰਾਂ ਆਈਆਂ। ਅਸੀਂ ਤੇ ਉਹ ਕਹਿਣਾ ਚਾਹੁੰਦੇ ਆ ਵੀ ਜੋ ਸਾਡਾ ਨੁਕਸਾਨ ਹੁੰਦਾ ਵਾ ਹਰ ਸਾਲ, ਸਾਨੂੰ ਪਿਛਲੀ ਵਾਰ ਵੀ ਕੋਈ ਹਜੇ ਤੱਕ ਪੰਜੀ ਨਹੀਂ ਮਿਲੀ, ਜਿਹੜਾ ਹੋਇਆ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਜਾਂਦਾ ਵਾ। ਤੇ ਸਾਨੂੰ ਕੋਈ ਚਵਾਨੀ ਧੇਲੀ ਵਿਚਾਰੇ ਜਿਹੜੇ ਗਰੀਬ ਬੰਦੇ ਨੇ, ਆਹ ਵੇਖੋ ਆਹ ਕਿਸਾਨ ਦਾ, ਇੱਧਰ ਤੁਹਾਡਾ ਕਿੰਨਾ ਝੋਨਾ ਜੀ ਉੱਥੇ? ਇਹਦੇ 12 ਕਿੱਲੇ ਪੈਲੀ ਇਹਨਾਂ ਵੀਰ ਦੀ, ਮੇਰਾ 12 ਦੀ 12 ਕਿੱਲੇ ਡੁੱਬ ਗਈ ਤੇ ਚਵਾਨੀ ਨਹੀਂ ਮਿਲਦੀ। ਕਰਜ਼ੇ ਚੁੱਕ ਚੁੱਕ, ਆੜ੍ਹਤੀਆਂ ਕੋਲੋਂ ਚੁੱਕ ਚੁੱਕ ਪੈਸੇ ਲਿਆ ਕੇ ਫਸਲ ਤੇ ਲਾਈ ਦੇ ਆ ਤੇ ਬਾਅਦ ਚ ਸਾਡੀ ਆਹ ਦੁਰਦਸ਼ਾ ਹੋ ਜਾਂਦੀ ਏ। ਜੇ ਪਾਣੀ ਅਸੀਂ ਕਹਿੰਦੇ ਵੀ ਨਾਲੋਂ ਨਾਲ ਕੱਢ ਦੋ ਡੈਮਾਂ 'ਚੋਂ, ਜੇ ਤੁਹਾਡਾ ਫੁੱਟ ਵੱਧਦਾ ਤੇ 1.5 ਫੁੱਟ ਕੱਢ ਦੋ, ਪਾਣੀ ਤੇ ਫੇਰ ਪਿੱਛੇ ਆ ਜਾਣਾ, ਬਾਰਿਸ਼ਾਂ ਤੇ ਬਥੇਰੀਆਂ ਹੋਣ ਡਈਆਂ। ਪਰ ਇਹ ਨਹੀਂ, ਇਹ ਫੁੱਟ ਨਹੀਂ, ਜਦੋਂ 10 ਫੁੱਟ ਵੱਧਦਾ ਫੇਰ ਇਕੱਠਾ ਛੱਡਦੇ ਆ ਸਾਡਾ ਨੁਕਸਾਨ ਕਰਨ ਵਾਸਤੇ। ਤੇ ਸਾਡੇ ਜਿਹੜੇ ਉੱਥੇ ਕੋਈ ਸਿੱਖ ਭਾਈ ਲੱਗੇ ਸੀ ਡੈਮਾਂ ਤੇ, ਉਹ ਵੀ ਉੱਥੋਂ ਢਾਹ ਕੇ ਤੇ ਹਿੰਦੂ ਵੀਰ ਬਹਾਤੇ ਆ। ਉਹ ਸਾਨੂੰ ਤੁਹਾਨੂੰ ਪਤਾ ਹੀ ਸਾਡਾ ਅੱਗੇ ਕੀ ਹੋ ਰਿਹਾ ਤੇ ਕੀ ਅੱਗੇ ਹੋਣ ਡਿਆ ਵਾ।
ਆਪਾਂ ਜਿੱਥੇ ਤੱਕ ਦੂਰ ਤੱਕ ਨਿਗਾਹ
ਪਈ ਵੀਰ ਜੀ, ਉਹ ਤੇ ਸਾਡੇ ਨਾ ਜੀ ਨਿਕਲ ਆਏ, ਉਹ ਬਸ ਹੀ ਉਹਨਾਂ ਦਾ ਰਹਿਣਾ ਬਹਿਣਾ ਵਿਚਾਰਾ ਤੰਬੂ ਲਾ ਕੇ ਬੈਠੇ ਇੱਥੇ, ਕੋਈ ਉਹਨਾਂ ਦਾ ਜੀਣਾ ਨਹੀਂ ਉੱਥੇ। ਸਬਜ਼ੀ ਲਾਉਂਦੇ ਆ, ਹਜ਼ਾਰਾਂ ਕਿੱਲੇ ਸਬਜ਼ੀ ਤਬਾਹ ਹੋ ਗਈ ਏ ਤੇ ਇਹ ਕੋਈ ਇੱਥੇ ਸੁਣਵਾਈ ਨਹੀਂ ਹੈਗੀ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਕੋਲ ਵੀ ਸਾਨੂੰ ਉਮੀਦ ਆ ਵੀ ਸਾਨੂੰ ਇਹ ਮੁਆਵਜ਼ਾ ਦੇਣਗੇ। ਅਸੀਂ ਹੱਥ ਜੋੜ ਕੇ ਕਹਿੰਦੇ ਆ ਵੀ ਸਾਡਾ ਪਿਛਲੀ ਵਾਰ ਵੀ ਬਹੁਤ ਨੁਕਸਾਨ ਹੋਇਆ ਸੀ ਤੇ ਸਾਡਾ ਕੋਈ ਨਾ ਕੋਈ ਇਸ ਬਾਰੇ ਹੱਲ ਕੀਤਾ ਜਾਵੇ। ਇੰਨੀ ਮਾਰ ਨਹੀਂ ਝੱਲੀ ਜਾਂਦੀ। ਹੁਣ ਸਾਰਾ ਫਸਲਾਂ ਤੇ ਖਾਦ, ਪਾਣੀ ਤੇ ਸਪਰੇਅ ਸਭ ਕੁਝ ਹੋ ਗਿਆ ਵਾ, ਹੁਣ ਸਿਰਫ ਵੱਢਣ ਦੀ ਤਿਆਰੀ ਹੈ ਇਹਦੀ।
ਜਦੋਂ ਦਾ ਪਾਣੀ ਆਇਆ ਹੈ ਤੇ ਕੋਈ ਪ੍ਰਸ਼ਾਸਨ ਜਿਹੜਾ ਹੈਗਾ ਤੁਹਾਡੇ ਤੱਕ?
ਕੋਈ ਸਾਡੇ ਕੋਲ ਕਰਮਚਾਰੀ ਕੋਈ ਨਹੀਂ ਪਹੁੰਚਾ, ਕੋਈ ਸਾਨੂੰ ਅਨਾਊਂਸਮੈਂਟ ਨਹੀਂ ਹੋਈ ਇਸ ਦੀ ਵੀ ਪਾਣੀ ਆ ਰਿਹਾ ਜਾਂ ਤੁਸੀਂ ਘਰ ਆਪਣਾ ਸੇਫ ਹੋ ਜਾਓ, ਕੁਛ ਨਹੀਂ ਹੋਇਆ, ਸਿੱਧਾ ਪਾਣੀ ਛੱਡਤਾ ਉਹਨਾਂ ਨੇ। ਹਾਂਜੀ, ਹਾਂਜੀ।
ਹਾਂ ਬਾਪੂ ਜੀ, ਕੀ ਨਾਮ ਤੁਹਾਡਾ, ਕਿਹੜਾ ਪਿੰਡ ਆ ਤੇ ਕੀ ਕਹਿਣਾ ਚਾਹੁੰਦੇ ਜਿਹੜਾ?
ਪਿੰਡ ਚੱਕੋਕੀ ਜੀ, ਤੇ ਅਸੀਂ ਮੰਡ ਦੇ ਹੀ ਰਹਿਣ ਵਾਲੇ, ਮੰਡ 'ਚ ਹੀ ਫਸਲ ਆ। ਅਸੀਂ ਤੇ ਆ ਜਦੋਂ ਸਾਨੂੰ ਪਾਣੀ ਆਉਂਦਾ, ਅਸੀਂ ਕਰਜ਼ਾ ਵੀ ਲੈ ਲੈਂਦੇ ਆ, ਸਾਡੇ ਕੋਲ ਮੁੜ ਕੇ ਕਰਜ਼ਾ ਵੀ ਨਹੀਂ ਲਹਿੰਦਾ। ਅੱਛਾ, ਦੂਜਾ ਕੰਮ ਇਹ ਵੀ ਜਿਹੜਾ ਰਾਧਾ ਸੁਆਮੀ ਕੇ ਆ, ਇਹ ਬੰਦੇ ਬਹੁਤ ਵਧੀਆ, ਅਸੀਂ ਇਹਨਾਂ ਨਾਲ ਕੋਈ ਨਹੀਂ ਗੱਲ ਕਰ ਸਕਦੇ ਕਿਉਂਕਿ ਉਹਨਾਂ ਦੀ ਸਰਕਾਰ ਆ। ਤੇ ਜੋ ਉਹਨਾਂ ਨੇ ਬੰਨ੍ਹ ਉਧਰੋਂ ਬੰਨ੍ਹ ਬੰਨ੍ਹ ਕੇ ਤੇ ਉਹ ਧੁੱਸੀ ਨਾਲ ਦਰਿਆ ਇਹ ਲਾਉਣ ਨੂੰ ਫਿਰਦੇ ਆ। ਹਾਂਜੀ, ਜੇ ਦਰਿਆ ਇੱਧਰ ਉਹਨਾਂ ਲੈ ਆਂਦਾ ਤੇ ਅਸੀਂ ਕਿੱਧਰ ਜਾਣਾ? ਅਸੀਂ ਤੇ ਫਿਰ ਧੱਕੇ ਹੀ ਖਾਣੇ ਆ, ਕੁਛ ਨਹੀਂ ਮਿਲਣਾ ਸਾਨੂੰ।
ਕਿੰਨੇ ਕਿੱਲੇ ਤੁਹਾਡੀ ਵਾਹੀ ਇੱਥੇ ਜਿਹੜੀ ਕਰਦੇ ਹੋ?
ਉੱਥੇ ਮੇਰੀ 10 ਕਿੱਲੇ ਮਾਲਕੀ ਆ ਜੀ।
ਠੀਕ ਆ, ਪੱਕੀ।
ਕੀ ਬੀਜਿਆ ਉੱਥੇ ਤੁਸੀਂ?
ਹੁਣ ਇਸ ਟਾਈਮ ਤੇ ਆ ਝੋਨਾ ਹੀ ਲੱਗਾ।
ਸਾਰਾ ਖਤਮ ਹੋ ਗਿਆ।
ਤੇ 2 ਕਿੱਲੇ ਗੰਨਾ ਵਿੱਚ, ਉਹ ਗੰਨਾ ਵੀ ਮਰ ਜਾਣਾ, ਕਿਉਂਕਿ ਗਲ ਜਾਂਦਾ ਸਭ ਕੁਝ ਪਾਣੀ, ਇਹ ਜਿਹੜਾ ਭੈੜਾ ਆ। ਆਹ ਗੱਲ ਹੈ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤੇ ਇਹ ਆਹਨੇ ਆਂ ਵੀ ਸਾਨੂੰ ਜੋ ਪਿਛਲੇ ਸਾਲ ਵੀ ਮੁਆਵਜ਼ਾ ਦਿੱਤਾ ਗਿਆ ਸੀ, ਉਹ ਵੀ ਨਹੀਂ ਮੈਨੂੰ ਮਿਲਿਆ।
ਕਿਸੇ ਨੂੰ ਨਹੀਂ ਮਿਲਿਆ।
ਜਿੰਨੇ ਬੰਦੇ ਸੀ ਨਾ, ਜਿਹੜੇ ਚਿੰਨ ਅਹਿਮ ਬੰਦੇ ਸੀ, ਉਹਨਾਂ ਨੂੰ ਇਹਨਾਂ ਨੇ ਦਿੱਤਾ ਤੇ ਬਾਕੀ ਖਾ ਜਾਂਦੀ ਸਰਕਾਰ ਹੀ।
ਟੋਟਲ ਜੇਕਰ ਆਪਾਂ ਮੰਡ ਖੇਤਰ ਦੀ ਗੱਲ ਕਰਦੇ ਹਾਂ ਤੇ ਕਿੰਨੇ ਕੁ ਕਿੱਲਿਆਂ ਦੇ ਵਿੱਚ ਜਿਹੜਾ ਹੈਗਾ ਪਾਣੀ ਜਿਹੜਾ ਫੈਲ ਚੁੱਕਿਆ ਹੈ?
ਪਾਣੀ ਭਾਜੀ, ਇਹ ਅੱਧਾ ਜਿਹੜਾ ਨਾ ਸਾਡਾ ਮੰਡ ਚੱਕੋਕੀ, ਅੱਧੇ ਦੇ ਵਿੱਚ ਪਾਣੀ ਫਿਰਨ ਡਿਆ ਤੇ ਅੱਧਾ ਜਿਹੜਾ ਅਜੇ ਬਾਹਰ ਆ। ਜੇ ਥੋੜਾ ਜਿਹਾ ਇਹ ਵੀ ਆ ਗਿਆ ਤੇ ਇਹ ਸਮਝੋ ਵੀ ਤੁਸੀਂ ਨਾ ਪਾਣੀ ਚੱਲ ਗਿਆ ਤੇ ਸਾਡਾ ਸਭ ਕੁਝ ਹੋ ਗਿਆ।
ਕੱਲ ਦੇ ਮੁਕਾਬਲੇ ਕਿੰਨਾ ਪਾਣੀ ਚੱਲ ਰਿਹਾ ਹੁਣ?
ਇਹ ਕੱਲ 12 ਵਜੇ ਤੋਂ ਚਾਲੂ ਹੋਇਆ। ਹਾਂਜੀ, 12 ਵਜੇ ਤੋਂ ਮਗਰੋਂ ਮੁੜ ਕੇ ਘਟ ਗਿਆ। ਅਸੀਂ ਉੱਥੋਂ ਡੰਗਰ ਵੱਛਾ ਵੀ ਲੈ ਆਏ, ਆਪਣਾ ਸਮਾਨ ਅਜੇ ਅੱਧਾ ਵੇਚਿਆ ਸਾਡਾ, ਅਜੇ ਵਿੱਚੇ ਹੀ ਆ।
ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਤੁਹਾਨੂੰ ਕੋਈ ਸੂਚਨਾ ਦਿੱਤੀ ਗਈ ਹੋਵੇ?
ਕੋਈ ਸੂਚਨਾ ਨਹੀਂ ਦਿੱਤੀ ਗਈ।
ਕੋਈ ਇਹ ਨਹੀਂ ਉਹ ਦੱਸਦਾ ਸਾਨੂੰ ਕੋਈ ਵੀ ਪਾਣੀ ਅਸੀਂ ਛੱਡਣ ਲੱਗੇ ਆ ਕਿ ਨਹੀਂ ਲੱਗੇ। ਅਸੀਂ ਆਪ ਹੀ ਨਿਕਲਦੇ ਆ ਵੀ ਪਾਣੀ ਆ ਗਿਆ ਤੇ ਨਿਕਲ ਜਾਈਏ।
ਗੁੱਜਰ ਭਾਈਚਾਰਾ ਵੀ ਹੁਣ ਲੈ ਕੇ ਆਏ ਵਿਚਾਰੇ।
ਇਹ ਵੀ ਕੱਲ ਦੇ ਲੈ ਕੇ ਆਏ ਆ। ਹਾਂਜੀ।
ਜਿਹੜੇ ਬੰਦੇ ਆ।
ਹਾਂਜੀ।
ठीक है। ते क्या नाम है आपका और मतलब क्या बात हुई है ये?
ਮੈਂ ਭਾਈ ਫਰਮਾਨ ਅਲੀ ਬੋਲਦਾ ਜੀ। ਇਹ ਸਾਰੇ ਡੰਗਰ ਇੱਥੇ ਦਰਿਆ 'ਚ ਹੀ ਪੱਠੇ ਪੁੱਠੇ ਲਏ ਸੀ ਚਰਾਣ ਤੇ ਰਾਤ ਹੀ ਪਾਣੀ ਚੜ੍ਹ ਗਿਆ ਜੀ। ਤੇ ਫਿਰ ਅਸੀਂ ਇੱਥੇ ਆ ਗਏ ਤੇ ਸੜਕ ਤੇ ਮਜਬੂਰ ਹੋਏ ਆ, ਇੱਥੇ ਬੈਠੇ ਆ, ਡੰਗਰ ਲੈ ਗਏ।
ਕਿੰਨੇ ਚਿਰ ਤੋਂ ਤੁਸੀਂ ਮੰਡ 'ਚ ਰਹਿ ਰਹੇ ਹੋ?
ਅਸੀਂ ਤਾਂ ਵਾਹਵਾ ਸਾਲ ਹੋ ਗਏ ਭਾਈ ਇੱਥੇ ਮੰਡ ਹੀ ਰਹਿੰਦੇ ਰਹੇ। ਫੋਨ ਫਿਰ ਪਾਣੀ ਦਾ ਕਰਕੇ।
ਇਹ ਜਿਹੜਾ ਪਾਣੀ ਦਾ ਪੱਧਰ ਵਧਿਆ ਹੈ, ਕਿੰਨੇ ਕੁ?
ਦਿਨੇ ਦਿਨੇ ਥੋੜਾ ਥੋੜਾ ਹੀ, ਪਰ ਰਾਤ ਨੂੰ ਵਧਿਆ ਜ਼ਿਆਦਾ। ਰਾਤ ਦਾ ਪਤਾ ਨਹੀਂ ਲੱਗਾ ਵੀ ਅਸੀਂ ਇੱਥੇ ਡੰਗਰ ਬੰਨੇ ਸੀ ਤੇ ਡੰਗਰਾਂ 'ਚ ਪਾਣੀ ਆ ਗਿਆ ਪੂਰਾ।
ਹੁਣ ਤੁਸੀਂ ਕਦੋਂ ਦੇ ਇੱਥੇ ਆਣ ਕੇ ਬੈਠੇ ਆ?
ਅਸੀਂ ਤਾਂ ਸ਼ਾਮ ਦੇ ਆਏ ਆ, ਸ਼ਾਮ ਪਾਣੀ ਨਹੀਂ ਸੀ, ਫਿਰ ਰਾਤੋਂ ਰਾਤ ਆ ਗਿਆ ਪਾਣੀ।
ਅੱਛਾ, ਮਤਲਬ ਕੀ ਕਹਿਣਾ ਚਾਹੁੰਦੇ ਤੁਸੀਂ ਪ੍ਰਸ਼ਾਸਨ ਨੂੰ, ਕੀ ਮੰਗ ਕਰਦੇ ਆ?
ਅਸੀਂ ਭਾਈ ਕੀ ਮੰਗ ਕਰਨੀ ਹੈ, ਸਾਡਾ ਤੇ ਇਹੋ ਹੀ ਹੈ, ਡੰਗਰ ਮਾਲ ਡੰਗਰ ਦਾ ਕੰਮ ਹੀ।
ਅੱਛਾ, ਮੰਡ 'ਚ ਕਿਸ ਚੀਜ਼ ਦੀ ਖੇਤੀ ਕਰਦੇ ਤੁਸੀਂ?
ਅਸੀਂ ਡੰਗਰਾਂ ਚਰਾਉਂਦੇ ਆ, ਪੱਠੇ ਪੁੱਠੇ ਲੈ ਗਏ ਅਸੀਂ।
ਸਬਜ਼ੀ ਸੁਬਜ਼ੀ ਦੀ ਕਾਸ਼ਤ ਕਰਦੇ ਹੋ?
ਨਹੀਂ, ਸਬਜ਼ੀ ਨਹੀਂ।
ਅੱਛਾ ਅੱਛਾ, ਡੰਗਰ।
ਡੰਗਰਾਂ ਦਾ, ਸਾਡਾ ਡੰਗਰਾਂ ਦਾ ਕੰਮ।
ਉਹ ਸਬਜ਼ੀ ਵਾਲੇ ਦੂਜੇ ਆ।
ਠੀਕ ਠੀਕ।